ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਵਲੌਗਸ ਦੇ ਵਿੱਚ। ਤੇ ਘਰ ਦੇ ਕੰਮ ਮੈਂ ਜਿਹੜੇ ਆ ਉਹ ਕਰ ਚੁੱਕੀ ਹਾਂ ਤੇ ਹੁਣ ਦੁਪਹਿਰ ਦਾ ਟਾਈਮ ਹੋ ਚੁੱਕਿਆ ਆ ਤੇ ਅੱਜ ਅਸੀਂ ਸੋਚਿਆ ਕਿ ਚਲੋ ਬਣਾਉਂਦੇ ਆ ਚਟਨੀ। ਤੇ ਆਓ ਤੁਹਾਨੂੰ ਰੈਸਿਪੀ ਦਿੰਨੇ ਆ ਟਮਾਟਰਾਂ ਦੀ ਚਟਨੀ ਕਿਵੇਂ ਬਣਾਉਂਦੇ ਆ।
ਹਾਂਜੀ, ਅਸੀਂ ਲੈ ਲਏ ਆ ਜੀ ਟਮਾਟਰ, ਲਸਣ, ਪੂਤਨਾ, ਜੀਰਾ ਰੋਸਟ ਕੀਤਾ ਹੋਇਆ ਤੇ ਹਰੀਆਂ ਮਿਰਚਾਂ। ਤੁਸੀਂ ਲਾਲ ਮਿਰਚਾਂ ਵੀ ਵਰਤ ਸਕਦੇ ਹੋ, ਪਰ ਅਸੀਂ ਨਹੀਂ ਖਾਂਦੇ, ਇਸ ਕਰਕੇ ਮੈਂ ਲਾਲ ਮਿਰਚਾਂ ਜਿਹੜੀਆਂ ਆ ਉਹ ਨਹੀਂ ਲਈਆਂ। ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਕਰਾਂਗੇ ਰੋਸਟ। ਹਾਂਜੀ, ਹੁਣ ਇਹਨਾਂ ਨੂੰ ਗੈਸ ਉੱਤੇ ਭੁੰਨ ਲਵਾਂਗੇ ਚੰਗੀ ਤਰ੍ਹਾਂ। ਭੁੰਨਣ ਤੋਂ ਬਾਅਦ ਇਹ ਸੋਫਟ ਹੋ ਜਾਏਗੀ ਟਮਾਟਰ। ਫਿਰ ਅਸੀਂ ਭੁੰਨਾਂਗੇ ਜੀ ਲਸਣ। ਲਸਣ ਨੂੰ ਵੀ ਅਸੀਂ ਚੰਗੀ ਤਰ੍ਹਾਂ ਰੋਸਟ ਕਰਨਾ ਆ, ਕਿਉਂਕਿ ਜਿੰਨਾ ਹੀ ਵਧੀਆ ਰੋਸਟ ਹੋਏਗਾ ਇਹ ਸਮੋਕੀ ਫਲੇਵਰ ਆਏਗਾ, ਬਹੁਤਾ ਕੱਚਾਪਨ ਜਿਹੜਾ ਆ ਉਹਦਾ ਲਸਣ ਦਾ ਨਹੀਂ ਆਏਗਾ, ਇਹ ਅਲੱਗ ਹੀ ਟੇਸਟ ਹੁੰਦਾ ਆ। ਹਾਂਜੀ, ਇਹਨੂੰ ਵੀ ਚੰਗੀ ਤਰ੍ਹਾਂ ਰੋਸਟ ਕਰਨਾ ਆ ਗੈਸ ਦੇ ਉੱਪਰ। ਇਹ ਚੁੱਲ੍ਹੇ 'ਤੇ ਵੀ ਬਣਾ ਸਕਦੇ ਹੋ, ਪਰ ਹੁਣ ਗਰਮੀ ਬਹੁਤ ਆ, ਇਸ ਕਰਕੇ ਮੈਂ ਗੈਸ 'ਤੇ ਹੀ ਬਣਾਉਣ ਡਈ ਹਾਂ। ਹਾਂਜੀ, ਚੰਗੀ ਤਰ੍ਹਾਂ ਇਹਨੂੰ ਰੋਸਟ ਕਰਕੇ ਹੁਣ ਇਸ ਤੋਂ ਬਾਅਦ ਆਪਾਂ ਜਿਹੜੇ ਆ ਬਣਾਵਾਂਗੇ ਚਟਨੀ। ਚਟਨੀ ਦੇ ਸਾਰੇ ਹੋ ਚੁੱਕੇ ਆ, ਹੁਣ ਇਹਨਾਂ ਨੂੰ ਮੈਂ ਛਿੱਲਣਾ ਆ। ਚੰਗੀ ਤਰ੍ਹਾਂ ਛਿੱਲ ਕੇ ਤੇ ਮੈਂ ਸੋਚਿਆ ਇੱਕ ਪਿਆਜ਼ ਵੀ ਜ਼ਰੂਰ ਪਾਵਾਂ ਵਿੱਚ, ਤੇ ਇਸ ਕਰਕੇ ਮੈਂ ਪਿਆਜ਼ ਵੀ ਲੈ ਲਿਆ। ਤੁਸੀਂ ਵੀ ਚਾਹੋ ਤੇ ਪਿਆਜ਼ ਪਾ ਸਕਦੇ ਹੋ। ਹਾਂਜੀ, ਹੁਣ ਇਹਨਾਂ ਸਭ ਤੋਂ ਪਹਿਲਾਂ ਮੈਂ ਕਰਾਂਗੀ ਮਿਰਚਾਂ ਨੂੰ। ਮਿਰਚਾਂ ਚੰਗੀਆਂ ਚੰਗੀ ਤਰ੍ਹਾਂ ਅਸੀਂ ਕੁੱਟਾਂਗੇ ਕੁੰਡੀ ਵਿੱਚ। ਤੁਸੀਂ ਇਸ ਚਟਨੀ ਨੂੰ ਮਿਕਸੀ ਵਿੱਚ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਕਿ ਕੁੰਡੀ ਵਿੱਚ ਹੀ ਕੁੱਟਣਾ ਹੋਵੇ, ਪਰ ਕੁੰਡੀ ਵਿੱਚ ਕੁੱਟੋਗੇ ਤੇ ਥੋੜ੍ਹਾ ਅਲੱਗ ਫਲੇਵਰ ਆਏਗਾ। ਹਾਂਜੀ, ਮਿਕਸੀ ਵਿੱਚ ਵੀ ਕਰ ਸਕਦੇ ਹਾਂ, ਕੋਈ ਉਹੋ ਜਿਹੀ ਗੱਲ ਵੀ ਨਹੀਂ ਆ। ਹਾਂਜੀ, ਹੁਣ ਚੰਗੀ ਤਰ੍ਹਾਂ ਇਸ ਨੂੰ ਛਿੱਲ ਕੇ ਟਮਾਟਰ ਨੂੰ, ਲਸਣ ਨੂੰ, ਹਾਂਜੀ, ਮਿਰਚਾਂ ਜਿਹੜੀਆਂ ਉਹ ਮੈਂ ਕੁੰਡੀ 'ਚ ਸੁੱਟ ਚੁੱਕੀ ਹਾਂ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਣਾ ਆ। ਹਾਂਜੀ, ਚਟਨੀ ਜਿਹੜੀ ਆ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਚੈਨਲ ਨੂੰ, ਮੈਨੂੰ ਸਪੋਰਟ ਜ਼ਰੂਰ ਕਰਿਓ। ਹਾਂਜੀ, ਤੇ ਹੁਣ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਉਹ ਕੁੱਟ ਕੇ ਇਸ ਤੋਂ ਬਾਅਦ ਅਸੀਂ ਪਾਉਣਾ ਆ ਲਸਣ। ਹੌਲੀ ਹੌਲੀ ਤੜਕੇ ਸਮਾਨ ਪਾਇਓ, ਕਿਉਂਕਿ ਜ਼ਿਆਦਾ ਜਿਹੜਾ ਆ ਉਹ ਛਿੱਟਾਂ ਨਾ ਪੈਣ ਤੁਹਾਡੇ ਮੂੰਹ ਦੇ ਉੱਤੇ।
ਦੋ ਮਿੰਟ ਰੁਕ ਜਾ।
ਹਾਂਜੀ, ਹੁਣ ਇਸ ਲਸਣ ਨੂੰ ਵੀ ਕੁੱਟ ਲਿਆ।
ਚੱਲ।
ਲਸਣ ਮੈਂ ਥੋੜ੍ਹਾ ਹੀ ਵਰਤਿਆ ਆ, ਤੁਸੀਂ ਵੀ ਥੋੜ੍ਹਾ ਹੀ ਲਸਣ ਲਿਓ, ਕਿਉਂਕਿ ਗਰਮੀ ਆ ਤੇ ਲਸਣ ਜ਼ਿਆਦਾ ਵੀ ਨਹੀਂ ਚੰਗਾ। ਹਾਂਜੀ, ਹੁਣ ਮੈਂ ਇਸ ਦੇ ਵਿੱਚ ਪੂਤਨਾ ਪਾ ਲਿਆ, ਕਿਉਂਕਿ ਪੂਤਨਾ ਜਿਹੜਾ ਉਹ ਠੰਡਾ ਹੁੰਦਾ ਆ ਤੇ ਇਸ ਕਰਕੇ ਮੈਂ ਪੂਤਨਾ ਪਾਇਆ। ਜੀਰਾ ਵੀ ਜਿਹੜਾ, ਜਦੋਂ ਜੀਰਾ ਨੂੰ ਰੋਸਟ ਕਰੀਏ ਤਾਂ ਜੀਰਾ ਵੀ ਜਿਹੜਾ ਉਹ ਵੀ ਕਾਫੀ ਠੰਡਾ ਹੋ ਜਾਂਦਾ ਆ, ਤੇ ਜੀਰਾ ਵੀ ਤੁਸੀਂ ਜ਼ਰੂਰ ਟਰਾਈ ਕਰਿਓ। ਪਹਿਲਾਂ ਤਵੇ ਉੱਤੇ ਜੀਰੇ ਨੂੰ ਰੋਸਟ ਜ਼ਰੂਰ ਕਰਿਓ, ਤਵੇ 'ਤੇ ਭੁੰਨ ਕੇ ਫਿਰ ਜੀਰੇ ਨੂੰ ਠੰਡਾ ਕਰਕੇ ਤੇ ਕੁੱਟ ਕੇ ਤੇ ਇਹਦੇ ਵਿੱਚ ਜ਼ਰੂਰ ਪਾਇਓ। ਹਾਂਜੀ, ਹੁਣ ਮੈਂ ਟਮਾਟਰ ਵੀ ਜਿਹੜੇ ਆ ਉਹ ਇਸ ਦੇ ਵਿੱਚ ਪਾ ਰਹੀ ਹਾਂ।
ਹਾਂਜੀ, ਹੁਣ ਟਮਾਟਰ ਵੀ ਜਿਹੜੇ ਉਹ ਚੰਗੀ ਤਰ੍ਹਾਂ ਮੈਂ ਕੁੰਡੀ 'ਚ ਕੁੱਟਣ ਡਈ ਹਾਂ। ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇਹ ਚਟਨੀ ਹੁਣ ਚੰਗੀ ਤਰ੍ਹਾਂ ਮੈਂ ਕੁੱਟ ਕੇ ਟਮਾਟਰ ਜਿਹੜੇ ਆ, ਇਹ ਚਟਨੀ ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ, ਦਾਲ ਚੌਲ ਨਾਲ ਵੀ ਬਹੁਤ ਟੇਸਟੀ ਲੱਗਦੀ ਆ, ਸਬਜ਼ੀ ਨਾਲ ਵੀ ਖਾ ਸਕਦੇ ਹੋ ਤੇ ਜੇ ਸਬਜ਼ੀ ਅਵੇਲੇਬਲ ਨਹੀਂ ਹੋਏ ਤਾਂ ਫੁਲਕੇ ਨਾਲ ਵੀ ਇਸ ਨੂੰ ਜ਼ਰੂਰ ਤੁਸੀਂ ਇਸ ਤਰ੍ਹਾਂ ਹੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਚਟਨੀ। ਚੰਗੀ ਤਰ੍ਹਾਂ ਹੁਣ ਜਿਹੜਾ ਵਾ ਇਹਨਾਂ ਨੂੰ ਮੈਂ ਭੁੰਨ ਲਵਾਂਗੀ ਕੁੰਡੀ ਵਿੱਚ। ਜੇ ਤੁਸੀਂ ਮਿਕਸੀ ਵਿੱਚ ਕਰਨਾ ਚਾਹੋ, ਜੇ ਜ਼ਿਆਦਾ ਟਾਈਮ ਨਹੀਂ ਹੈ ਤੁਹਾਡੇ ਕੋਲ, ਤੇ ਤੁਸੀਂ ਮਿਕਸੀ ਵਿੱਚ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਕੁੰਡੀ ਵਿੱਚ ਹੀ ਕਰੋ। ਤੇ ਇਸ ਦੇ ਵਿੱਚ ਜੇ ਤੁਸੀਂ ਹਰਾ ਧਨੀਆ ਪਾਉਣਾ ਚਾਹੋ ਤੇ ਉਹ ਵੀ ਪਾ ਸਕਦੇ ਹੋ। ਮੇਰੇ ਕੋਲੋਂ ਨਹੀਂ ਹੈਗਾ ਸੀ ਤੇ ਇਸ ਕਰਕੇ ਮੈਂ ਜਿਹੜਾ ਉਹ ਹਰਾ ਧਨੀਆ ਜਿਹੜਾ ਆ ਉਹ ਨਹੀਂ ਟਰਾਈ ਕੀਤਾ। ਹਾਂਜੀ, ਚਟਨੀ ਸਾਡੀ ਹੋ ਚੁੱਕੀ ਆ ਤੇ ਹੁਣ ਇਸ ਨੂੰ ਮੈਂ ਜਿਹੜਾ ਆ ਉਹ ਬਾਊਲ ਵਿੱਚ ਪਾਵਾਂਗੀ। ਤੇ ਇਸ ਤੋਂ ਬਾਅਦ ਜਿਹੜਾ ਆ ਉਹ ਮੈਂ ਪਿਆਜ਼ ਵੀ ਆ ਜਿਹੜਾ ਉਹ ਵੀ ਮੈਂ ਚਟ ਕੁੰਡੀ ਵਿੱਚ ਕੁੱਟਾਂਗੀ। ਚਟਨੀ ਨੂੰ ਚੰਗੀ ਤਰ੍ਹਾਂ ਅਸੀਂ ਕੱਢ ਲਵਾਂਗੇ ਵਿੱਚੋਂ। ਹਾਂਜੀ, ਤੇ ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਮੈਂ ਲੰਮਾ ਲੰਮਾ ਕੱਟ ਚੁੱਕੀ ਹਾਂ ਤੇ ਹੁਣ ਇਸ ਦੇ ਇਸ ਨੂੰ ਅਸੀਂ ਕੁੰਡੀ ਨਾਲ ਚੰਗੀ ਤਰ੍ਹਾਂ ਇਸ ਨੂੰ ਵੀ ਜਿਸ ਤਰ੍ਹਾਂ ਟਮਾਟਰ ਦੀ ਟਮਾਟਰਾਂ ਨੂੰ ਕੁੱਟਿਆ ਹੋਇਆ ਹੈ, ਇੱਦਾਂ ਹੀ ਇਸ ਨੂੰ ਵੀ ਕੁੱਟਾਂਗੇ। ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਅਸੀਂ ਕੁੱਟ ਕੇ ਤੇ ਫਿਰ ਅਸੀਂ ਟਮਾਟਰਾਂ ਵਿੱਚ ਹੀ ਪਾ ਲੈਣਾ ਹੈ। ਹਾਂਜੀ, ਪਿਆਜ਼ ਵੀ ਜਿਹੜਾ ਆ ਉਹ ਕੁੱਟ ਕੇ ਅਸੀਂ ਚਟਨੀ ਵਿੱਚ ਹੀ ਮਿਕਸ ਕਰ ਦੇਣਾ ਹੈ ਟਮਾਟਰਾਂ ਵਿੱਚ। ਹਜੇ ਇਸ ਦੇ ਵਿੱਚ ਨਮਕ ਵੀ ਪਾਉਣ ਵਾਲਾ ਆ ਤੇ ਜੀਰਾ ਜਿਹੜਾ ਅਸੀਂ ਰੋਸਟ ਕੀਤਾ ਆ ਉਹ ਵੀ ਮੈਂ ਹਜੇ ਇਸ ਦੇ ਵਿੱਚ ਪਾਇਆ, ਉਹ ਬਾਅਦ ਵਿੱਚ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਅਸੀਂ ਮਿਕਸ ਕਰਨਾ ਆ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਕੇ, ਸੋਰੀ ਰੋਸਟ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ। ਹਾਂਜੀ, ਪਿਆਜ਼ ਸਾਡੇ ਵੀ ਵੈਸੇ ਰੈਡੀ ਹੋ ਚੁੱਕੇ ਆ। ਹਾਂਜੀ, ਪਿਆਜ਼ ਸਾਡੇ ਵੀ ਜਿਹੜੇ ਆ ਉਹ ਆਲਮੋਸਟ ਹੋ ਚੁੱਕੇ ਆ। ਪਿਆਜ਼ ਵੀ ਜਿਹੜੇ ਅਸੀਂ ਟਮਾਟਰਾਂ ਵਿੱਚ ਮਿਕਸ ਕਰ ਲਵਾਂਗੇ। ਹੁਣ ਮੈਂ ਕਰਨ ਲੱਗੀ ਹਾਂ ਪਿਆਜ਼ ਜਿਹੜੇ ਆ ਉਹ ਟਮਾਟਰਾਂ ਵਿੱਚ ਮਿਕਸ। ਇਸ ਤੋਂ ਬਾਅਦ ਜਿਹੜਾ ਆ ਅਸੀਂ ਕਰਾਂਗੇ ਜੀਰੇ ਨੂੰ। ਜੀਰੇ ਨੂੰ ਜਿਹੜਾ ਆ ਅਸੀਂ ਕੁੰਡੀ ਵਿੱਚ ਕੁੱਟ ਲਵਾਂਗੇ, ਛੋਟੀ ਕੁੰਡੀ 'ਚ। ਜੀਰਾ ਜਿਹੜਾ ਆ ਤੁਹਾਨੂੰ ਮੈਂ ਦੱਸਿਆ ਹੈ ਕਿ ਮੈਂ ਰੋਸਟ ਕਰਕੇ ਜੀਰਾ ਰੱਖਿਆ ਹੋਇਆ ਆ। ਜੀਰੇ ਦੀ ਤਸੀਰ ਜਿਹੜੀ ਉਹ ਠੰਡੀ ਹੁੰਦੀ ਆ ਤੇ ਇਸ ਕਰਕੇ ਜੀਰਾ ਜਿਹੜਾ ਆ ਉਹ ਭੁੰਨ ਕੇ ਤੁਸੀਂ ਪਾਇਓ। ਇਸ ਤਰ੍ਹਾਂ ਜੀਰਾ ਭੁੰਨ ਕੇ ਚੰਗੀ ਤਰ੍ਹਾਂ ਕੁੱਟ ਕੇ ਪਾਊਡਰ ਬਣਾ ਕੇ ਜੀਰੇ ਦਾ ਤੇ ਚਟਨੀ ਵਿੱਚ ਜਿਹੜਾ ਆ ਅਸੀਂ ਉਹ ਮਿਕਸ ਕਰ ਦੇਵਾਂਗੇ। ਹਾਂਜੀ, ਜੀਰਾ ਸਾਡਾ ਹੋ ਚੁੱਕਿਆ ਆ, ਪਾਊਡਰ ਬਣ ਚੁੱਕਿਆ ਜੀਰੇ ਦਾ, ਉਹ ਵੀ ਅਸੀਂ ਚਟਨੀ ਵਿੱਚ ਪਾ ਦੇਵਾਂਗੇ।
ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ। ਇਸ ਨੂੰ ਮਿਕਸ ਕਰਕੇ ਤੇ ਫਿਰ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਆ ਉਹ ਹੁਣ ਪਾਵਾਂਗੇ ਨਮਕ। ਨਮਕ ਵੀ ਪਾ ਚੁੱਕੇ ਹਾਂ ਅਸੀਂ। ਥੋੜ੍ਹਾ ਜਿਹਾ ਮੈਂ ਇਸ ਦੇ ਵਿੱਚ ਗਰਮ ਮਸਾਲਾ ਵੀ ਐਡ ਕਰਨ ਡਈ ਹਾਂ, ਤੁਸੀਂ ਵੀ ਪਾ ਸਕਦੇ ਹੋ, ਆਪਸ਼ਨਲ ਆ। ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਈ ਹੈ ਦੇਗੀ ਮਿਰਚ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਉਹ ਮਿਕਸ ਕਰਾਂਗੇ। ਹਾਂਜੀ, ਸਾਡੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਨਿਊ ਰੈਸਿਪੀ ਲਈ ਮੈਨੂੰ ਜ਼ਰੂਰ ਕਮੈਂਟ ਕਰਿਓ ਤੇ ਮੈਨੂੰ ਜ਼ਰੂਰ ਸਪੋਰਟ ਕਰਿਓ। Thank you, ਧੰਨਵਾਦ ਤੁਹਾਡਾ ਮੇਰੇ ਚੈਨਲ ਦੇਖਣ ਲਈ।